ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Canada ਦੇ ਵਿੱਚ ਨਵੇਂ ਆਏ ਹੋਏ ਇਮੀਗ੍ਰੈਂਟਸ ਦੇ ਲਈ ਇੱਕ ਨਿਵੇਕਲੀ ਪਹਿਲ ਕਰਦਿਆਂ ਸਕੋਸ਼ੀਆ ਬੈਂਕ ਦੇ ਵੱਲੋਂ ਗਾਹਕਾਂ ਨੂੰ ਕ੍ਰੈਡਿਟ ਕਾਰਡ ਦੀ ਅਰਜ਼ੀ ਡਿਜੀਟਲ ਤਰੀਕੇ ਦੇ ਨਾਲ ਦੇ ਸਕਣ ਦੀ ਸਹੂਲਤ ਦਿੱਤੀ ਗਈ ਹੈ। ਬੈਂਕ ਦਾ ਦਾਅਵਾ ਹੈ ਕਿ ਆਨਲਾਈਨ ਤਰੀਕੇ ਦੇ ਨਾਲ ਕ੍ਰੈਡਿਟ ਕਾਰਡ ਦੀ ਅਰਜ਼ੀ ਦੀ ਸਹੂਲਤ ਦੇਣ ਵਾਲਾ ਉਹ ਪਹਿਲਾ ਬੈਂਕ ਹੈ। ਸਕੋਸ਼ੀਆ ਬੈਂਕ ਦਾ ਕਹਿਣਾ ਹੈ ਕਿ ਨਵੇਂ ਆਏ ਹੋਏ ਇਮੀਗ੍ਰੈਂਟਸ ਦੀ ਸ਼੍ਰੇਣੀ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਟਸ ਤੋਂ ਇਲਾਵਾ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਵਰਕ ਪਰਮਿਟ ਹੋਲਡਰ ਵੀ ਸ਼ਾਮਲ ਨੇ, ਜੋ Canada ਵਿੱਚ 5 ਸਾਲ ਤੋਂ ਘੱਟ ਸਮੇਂ ਤੋਂ ਰਹਿ ਰਹੇ ਨੇ। Canada ਦੇ ਇੱਕ ਸਥਾਨਕ ਮੀਡੀਆ ਦੇ ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਸਕੋਸ਼ੀਆ ਬੈਂਕ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਕਿੰਗਸਲੇ ਚੱਕ ਨੇ ਕਿਹਾ ਕਿ Canada ਆਉਣ ਵਾਲੇ ਨਵੇਂ ਪ੍ਰਵਾਸੀ ਆਨਲਾਈਨ ਚੈਕਿੰਗ, ਬਚਤ ਅਤੇ ਕ੍ਰੈਡਿਟ ਕਾਰਡ ਖਾਤੇ ਖੋਲ੍ਹ ਸਕਦੇ ਨੇ, ਜਿਸ ਦੇ ਨਾਲ ਬ੍ਰਾਂਚਾਂ ਦੇ ਵਿੱਚ ਜਾਣ ਦੀ ਜ਼ਰੂਰਤ ਘੱਟ ਜਾਂਦੀ ਹੈ। ਕਿੰਗਸਲੇ ਚੱਕ ਨੇ ਕਿਹਾ ਕਿ ਸੁਵਿਧਾ ਜਿੱਥੇ ਗਾਹਕਾਂ ਦੇ ਲਈ ਆਰਾਮਦਾਇਕ ਹੋਵੇਗੀ, ਉੱਥੇ ਹੀ ਤੇਜ਼ ਸੇਵਾ ਵੀ ਮਿਲ ਸਕੇਗੀ। ਨਵੇਂ ਆਉਣ ਵਾਲੇ ਪ੍ਰਵਾਸੀਆਂ ਨੂੰ ਕ੍ਰੈਡਿਟ ਕਾਰਡ ਦੇਣ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਕਿੰਗਸਲੇ ਚੱਕ ਨੇ ਦੱਸਿਆ ਕਿ ਉਹਨਾਂ ਦੇ ਬੈਂਕ ਵੱਲੋਂ ਕ੍ਰੈਡਿਟ ਵਿਸ਼ਲੇਸ਼ਣ ਕੰਪਨੀ ਨੋਵਾ ਕ੍ਰੈਡਿਟ ਦੇ ਨਾਲ 2023 ਦੇ ਵਿੱਚ ਭਾਈਵਾਲੀ ਕੀਤੀ ਗਈ ਸੀ। 2023 ਦੇ ਵਿੱਚ ਨੋਵਾ ਕ੍ਰੈਡਿਟ ਦੇ ਨਾਲ ਭਾਈਵਾਲੀ ਕਰਨ ਵਾਲਾ ਪਹਿਲਾ ਕੈਨੇਡੀਅਨ ਬੈਂਕ ਸੀ ਅਤੇ ਹੁਣ ਡਿਜੀਟਲ ਕ੍ਰੈਡਿਟ ਕਾਰਡ ਅਰਜ਼ੀ ਦੀ ਪ੍ਰਕਿਰਿਆ ਕਰਨ ਵਾਲਾ ਵੀ ਪਹਿਲਾ ਬੈਂਕ ਹੈ। ਬੈਂਕ ਦੇ ਵੱਲੋਂ ਇੱਕ ਕਥਨ ਹੈ। ਡਿਜੀਟਲ ਬੈਂਕਿੰਗ ਬਾਰੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਕਿੰਗਸਲੇ ਚੱਕ ਨੇ ਕਿਹਾ ਕਿ ਨਵੇਂ ਆਏ ਹੋਏ ਇਮੀਗ੍ਰੈਂਟਸ ਦੇ ਅਨੁਭਵਾਂ ਤੋਂ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਉਕਤ ਪ੍ਰਵਾਸੀਆਂ ਦੇ ਦੇਸ਼ਾਂ ਵਿੱਚ ਡਿਜੀਟਲ ਬੈਂਕਿੰਗ Canada ਨਾਲੋਂ ਵਧੇਰੇ ਉੱਨਤ ਹੈ। ਚੱਕ ਨੇ ਕਿਹਾ, ਇਮੀਗ੍ਰੈਂਟ ਬੈਂਕ ਵਿੱਚ ਜਾ ਕੇ ਵੀ ਬੈਂਕ ਸੇਵਾਵਾਂ ਲੈ ਸਕਦੇ ਨੇ, ਪਰ ਆਨਲਾਈਨ ਤਰੀਕੇ ਦੇ ਨਾਲ ਉਹਨਾਂ ਦਾ ਸਮਾਂ ਬਚੇਗਾ। ਕਿੰਗਸਲੇ ਚੱਕ ਦੇ ਮੁਤਾਬਕ ਨੋਵਾ ਕ੍ਰੈਡਿਟ ਗਾਹਕਾਂ ਦੀ ਪੁਰਾਣੇ ਦੇਸ਼ ਦੀ ਹਿਸਟਰੀ ਦੀ ਜਾਣਕਾਰੀ ਹਾਸਲ ਕਰਕੇ ਗਾਹਕਾਂ ਨੂੰ Canada ਵਿੱਚ ਕ੍ਰੈਡਿਟ ਕਾਰਡ ਦੀ ਅਰਜ਼ੀ ਦੇਣ ਦੇ ਵਿੱਚ ਮਦਦ ਕਰੇਗਾ। ਦੱਸਣਯੋਗ ਹੈ ਕਿ Canada ਵਿੱਚ ਕ੍ਰੈਡਿਟ ਹਿਸਟਰੀ ਦੀ ਅਣਹੋਂਦ ਹੋਣ ਦੇ ਕਾਰਨ ਬਹੁਤ ਸਾਰੇ ਇਮੀਗ੍ਰੈਂਟਸ ਨੂੰ ਜਾਂ ਤਾਂ ਕ੍ਰੈਡਿਟ ਕਾਰਡ ਨਹੀਂ ਮਿਲਦਾ ਜਾਂ ਤਾਂ ਬਹੁਤ ਘੱਟ ਰਕਮ ਦਾ ਕ੍ਰੈਡਿਟ ਕਾਰਡ ਮਿਲਦਾ ਹੈ। ਚੱਕ ਨੇ ਕਿਹਾ, ਬਿਨੈਕਾਰਾਂ ਦੀ ਸਹਿਮਤੀ ਤੋਂ ਬਾਅਦ ਹੀ ਨੋਵਾ ਕ੍ਰੈਡਿਟ ਗਾਹਕਾਂ ਦੀ ਕ੍ਰੈਡਿਟ ਹਿਸਟਰੀ ਦੀ ਜਾਂਚ ਕਰਕੇ ਰਿਪੋਰਟ ਸੌਂਪੇਗੀ। ਸਕੋਸ਼ੀਆ ਬੈਂਕ ਦੇ ਅਧਿਕਾਰੀ ਕਿੰਗਸਲੇ ਚੱਕ ਦਾ ਕਹਿਣਾ ਹੈ ਕਿ ਗਾਹਕਾਂ ਦੇ ਵੱਲੋਂ ਕ੍ਰੈਡਿਟ ਹਿਸਟਰੀ ਦੀ ਜਾਂਚ ਦੇ ਲਈ ਅਰਜ਼ੀ ਦੇਣਾ ਲਾਜ਼ਮੀ ਨਹੀਂ ਹੈ ਅਤੇ ਉਹਨਾਂ ਨੂੰ ਇਸ ਦੇ ਬਗੈਰ ਵੀ ਕ੍ਰੈਡਿਟ ਕਾਰਡ ਮਿਲ ਸਕਦਾ ਹੈ, ਪਰ ਆਪਣੇ ਦੇਸ਼ ਦੇ ਵਿੱਚ ਵਧੀਆ ਹਿਸਟਰੀ ਹੋਣ ਦੇ ਕਾਰਨ ਉਹ ਵੱਡੀ ਰਕਮ ਵਾਲੇ ਕਾਰਡ ਦੇ ਲਈ ਯੋਗ ਹੋ ਸਕਦੇ ਨੇ। ਨੋਵਾ ਕ੍ਰੈਡਿਟ ਦੇ ਮੁੱਖ ਸੰਚਾਲਨ ਅਧਿਕਾਰੀ ਕੋਲਿਨ ਗਾਲਸਟਨ ਨੇ ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਕਿਹਾ ਕਿ ਅਸੀਂ Canada ਵਿੱਚ ਨਵੇਂ ਆਉਣ ਵਾਲੇ ਨੂੰ ਪਹੁੰਚਣ ਅਤੇ ਵਧਣ ਫੁੱਲਣ ਦੇ ਵਿੱਚ ਮਦਦ ਕਰਨ ਲਈ ਬਹੁਤ ਉਤਸ਼ਾਹਿਤ ਹਾਂ। ਗਾਲਸਟਨ ਨੇ ਕਿਹਾ ਕਿ ਸਕੋਸ਼ੀਆ ਬੈਂਕ ਦੇ ਨਾਲ ਸਾਡਾ ਸਹਿਯੋਗ ਦਰਸਾਉਂਦਾ ਹੈ ਕਿ ਨਵੇਂ ਆਉਣ ਵਾਲਿਆਂ ਨੂੰ ਡਿਜੀਟਲ ਬੈਂਕਿੰਗ ਅਨੁਭਵਾਂ ਦੇ ਵਿੱਚ ਸਹਿਜੇ ਹੀ ਜੋੜ ਕੇ ਵੱਡੇ ਪੱਧਰਾਂ ਤੇ ਸੇਵਾ ਦਿੱਤੀ ਜਾ ਸਕਦੀ ਹੈ। ਇਹ ਇੱਕ ਵੱਡੀ ਰੁਕਾਵਟ ਨੂੰ ਦੂਰ ਕਰਦਾ ਹੈ, ਜਿਸ ਨੇ ਇਤਿਹਾਸਿਕ ਤੌਰ ਤੇ ਲੱਖਾਂ ਨਵੇਂ ਆਉਣ ਵਾਲਿਆਂ ਨੂੰ ਆਪਣੇ ਦੇਸ਼ ਦੇ ਵਿੱਚ ਸਥਾਪਿਤ ਕ੍ਰੈਡਿਟ ਇਤਿਹਾਸ ਦੇ ਬਾਵਜੂਦ ਪਹੁੰਚਣ ਤੇ ਦੁਬਾਰਾ ਸ਼ੁਰੂਆਤ ਕਰਨ ਦੇ ਲਈ ਮਜਬੂਰ ਕੀਤਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡਾ ਦੇ ਵਿੱਚ ਨਵੇਂ ਆਏ ਹੋਏ ਇਮੀਗ੍ਰੈਂਟਸ ਦੇ ਲਈ ਇੱਕ ਨਿਵੇਕਲੀ ਪਹਿਲ ਕਰਦਿਆਂ ਸਕੋਸ਼ੀਆ ਬੈਂਕ ਦੇ ਵੱਲੋਂ ਗਾਹਕਾਂ ਨੂੰ ਕ੍ਰੈਡਿਟ ਕਾਰਡ ਦੀ ਅਰਜ਼ੀ ਡਿਜੀਟਲ ਤਰੀਕੇ ਦੇ ਨਾਲ ਦੇ ਸਕਣ ਦੀ ਸਹੂਲਤ ਦਿੱਤੀ ਗਈ ਹੈ। ਬੈਂਕ ਦਾ ਦਾਅਵਾ ਹੈ ਕਿ ਆਨਲਾਈਨ ਤਰੀਕੇ ਦੇ ਨਾਲ ਕ੍ਰੈਡਿਟ ਕਾਰਡ ਦੀ ਅਰਜ਼ੀ ਦੀ ਸਹੂਲਤ ਦੇਣ ਵਾਲਾ ਉਹ ਪਹਿਲਾ ਬੈਂਕ ਹੈ। ਸਕੋਸ਼ੀਆ ਬੈਂਕ ਦਾ ਕਹਿਣਾ ਹੈ ਕਿ ਨਵੇਂ ਆਏ ਹੋਏ ਇਮੀਗ੍ਰੈਂਟਸ ਦੀ ਸ਼੍ਰੇਣੀ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਟਸ ਤੋਂ ਇਲਾਵਾ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਵਰਕ ਪਰਮਿਟ ਹੋਲਡਰ ਵੀ ਸ਼ਾਮਲ ਨੇ, ਜੋ ਕੈਨੇਡਾ ਵਿੱਚ 5 ਸਾਲ ਤੋਂ ਘੱਟ ਸਮੇਂ ਤੋਂ ਰਹਿ ਰਹੇ ਨੇ। ਕੈਨੇਡਾ ਦੇ ਇੱਕ ਸਥਾਨਕ ਮੀਡੀਆ ਦੇ ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਸਕੋਸ਼ੀਆ ਬੈਂਕ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਕਿੰਗਸਲੇ ਚੱਕ ਨੇ ਕਿਹਾ ਕਿ ਕੈਨੇਡਾ ਆਉਣ ਵਾਲੇ ਨਵੇਂ ਪ੍ਰਵਾਸੀ ਆਨਲਾਈਨ ਚੈਕਿੰਗ, ਬਚਤ ਅਤੇ ਕ੍ਰੈਡਿਟ ਕਾਰਡ ਖਾਤੇ ਖੋਲ੍ਹ ਸਕਦੇ ਨੇ, ਜਿਸ ਦੇ ਨਾਲ ਬ੍ਰਾਂਚਾਂ ਦੇ ਵਿੱਚ ਜਾਣ ਦੀ ਜ਼ਰੂਰਤ ਘਟ ਜਾਂਦੀ ਹੈ। ਕਿੰਗਸਲੇ ਚੱਕ ਨੇ ਕਿਹਾ ਕਿ ਸੁਵਿਧਾ ਜਿੱਥੇ ਗਾਹਕਾਂ ਦੇ ਲਈ ਆਰਾਮਦਾਇਕ ਹੋਵੇਗੀ, ਉੱਥੇ ਹੀ ਤੇਜ਼ ਸੇਵਾ ਵੀ ਮਿਲ ਸਕੇਗੀ। ਨਵੇਂ ਆਉਣ ਵਾਲੇ ਪ੍ਰਵਾਸੀਆਂ ਨੂੰ ਕ੍ਰੈਡਿਟ ਕਾਰਡ ਦੇਣ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਕਿੰਗਸਲੇ ਚੱਕ ਨੇ ਦੱਸਿਆ ਕਿ ਉਹਨਾਂ ਦੇ ਬੈਂਕ ਵੱਲੋਂ ਕ੍ਰੈਡਿਟ ਵਿਸ਼ਲੇਸ਼ਣ ਕੰਪਨੀ ਨੋਵਾ ਕ੍ਰੈਡਿਟ ਦੇ ਨਾਲ 2023 ਦੇ ਵਿੱਚ ਭਾਈਵਾਲੀ ਕੀਤੀ ਗਈ ਸੀ। 2023 ਦੇ ਵਿੱਚ ਨੋਵਾ ਕ੍ਰੈਡਿਟ ਦੇ ਨਾਲ ਭਾਈਵਾਲੀ ਕਰਨ ਵਾਲਾ ਪਹਿਲਾ ਕੈਨੇਡੀਅਨ ਬੈਂਕ ਸੀ ਅਤੇ ਹੁਣ ਡਿਜੀਟਲ ਕ੍ਰੈਡਿਟ ਕਾਰਡ ਅਰਜ਼ੀ ਦੀ ਪ੍ਰਕਿਰਿਆ ਕਰਨ ਵਾਲਾ ਵੀ ਪਹਿਲਾ ਬੈਂਕ ਹੈ। ਬੈਂਕ ਦੇ ਵੱਲੋਂ ਇੱਕ ਕਥਨ ਹੈ। ਡਿਜੀਟਲ ਬੈਂਕਿੰਗ ਬਾਰੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਕਿੰਗਸਲੇ ਚੱਕ ਨੇ ਕਿਹਾ ਕਿ ਨਵੇਂ ਆਏ ਹੋਏ ਇਮੀਗ੍ਰੈਂਟਸ ਦੇ ਅਨੁਭਵਾਂ ਤੋਂ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਉਕਤ ਪ੍ਰਵਾਸੀਆਂ ਦੇ ਦੇਸ਼ਾਂ ਵਿੱਚ ਡਿਜੀਟਲ ਬੈਂਕਿੰਗ ਕੈਨੇਡਾ ਨਾਲੋਂ ਵਧੇਰੇ ਉੱਨਤ ਹੈ। ਚੱਕ ਨੇ ਕਿਹਾ, ਇਮੀਗ੍ਰੈਂਟ ਬੈਂਕ ਵਿੱਚ ਜਾ ਕੇ ਵੀ ਬੈਂਕ ਸੇਵਾਵਾਂ ਲੈ ਸਕਦੇ ਨੇ, ਪਰ ਆਨਲਾਈਨ ਤਰੀਕੇ ਦੇ ਨਾਲ ਉਹਨਾਂ ਦਾ ਸਮਾਂ ਬਚੇਗਾ। ਕਿੰਗਸਲੇ ਚੱਕ ਦੇ ਮੁਤਾਬਕ ਨੋਵਾ ਕ੍ਰੈਡਿਟ ਗਾਹਕਾਂ ਦੀ ਪੁਰਾਣੇ ਦੇਸ਼ ਦੀ ਹਿਸਟਰੀ ਦੀ ਜਾਣਕਾਰੀ ਹਾਸਲ ਕਰਕੇ ਗਾਹਕਾਂ ਨੂੰ ਕੈਨੇਡਾ ਵਿੱਚ ਕ੍ਰੈਡਿਟ ਕਾਰਡ ਦੀ ਅਰਜ਼ੀ ਦੇਣ ਦੇ ਵਿੱਚ ਮਦਦ ਕਰੇਗਾ। ਦੱਸਣਯੋਗ ਹੈ ਕਿ ਕੈਨੇਡਾ ਵਿੱਚ ਕ੍ਰੈਡਿਟ ਹਿਸਟਰੀ ਦੀ ਅਣਹੋਂਦ ਹੋਣ ਦੇ ਕਾਰਨ ਬਹੁਤ ਸਾਰੇ ਇਮੀਗ੍ਰੈਂਟਸ ਨੂੰ ਜਾਂ ਤਾਂ ਕ੍ਰੈਡਿਟ ਕਾਰਡ ਨਹੀਂ ਮਿਲਦਾ ਜਾਂ ਤਾਂ ਬਹੁਤ ਘੱਟ ਰਕਮ ਦਾ ਕ੍ਰੈਡਿਟ ਕਾਰਡ ਮਿਲਦਾ ਹੈ। ਚੱਕ ਨੇ ਕਿਹਾ, ਬਿਨੈਕਾਰਾਂ ਦੀ ਸਹਿਮਤੀ ਤੋਂ ਬਾਅਦ ਹੀ ਨੋਵਾ ਕ੍ਰੈਡਿਟ ਗਾਹਕਾਂ ਦੀ ਕ੍ਰੈਡਿਟ ਹਿਸਟਰੀ ਦੀ ਜਾਂਚ ਕਰਕੇ ਰਿਪੋਰਟ ਸੌਂਪੇਗੀ। ਸਕੋਸ਼ੀਆ ਬੈਂਕ ਦੇ ਅਧਿਕਾਰੀ ਕਿੰਗਸਲੇ ਚੱਕ ਦਾ ਕਹਿਣਾ ਹੈ ਕਿ ਗਾਹਕਾਂ ਦੇ ਵੱਲੋਂ ਕ੍ਰੈਡਿਟ ਹਿਸਟਰੀ ਦੀ ਜਾਂਚ ਦੇ ਲਈ ਅਰਜ਼ੀ ਦੇਣਾ ਲਾਜ਼ਮੀ ਨਹੀਂ ਹੈ ਅਤੇ ਉਹਨਾਂ ਨੂੰ ਇਸ ਦੇ ਬਗੈਰ ਵੀ ਕ੍ਰੈਡਿਟ ਕਾਰਡ ਮਿਲ ਸਕਦਾ ਹੈ, ਪਰ ਆਪਣੇ ਦੇਸ਼ ਦੇ ਵਿੱਚ ਵਧੀਆ ਹਿਸਟਰੀ ਹੋਣ ਦੇ ਕਾਰਨ ਉਹ ਵੱਡੀ ਰਕਮ ਵਾਲੇ ਕਾਰਡ ਦੇ ਲਈ ਯੋਗ ਹੋ ਸਕਦੇ ਨੇ। ਨੋਵਾ ਕ੍ਰੈਡਿਟ ਦੇ ਮੁੱਖ ਸੰਚਾਲਨ ਅਧਿਕਾਰੀ ਕੋਲਿਨ ਗਾਲਸਟਨ ਨੇ ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਕਿਹਾ ਕਿ ਅਸੀਂ ਕੈਨੇਡਾ ਵਿੱਚ ਨਵੇਂ ਆਉਣ ਵਾਲੇ ਨੂੰ ਪਹੁੰਚਣ ਅਤੇ ਵਧਣ ਫੁੱਲਣ ਦੇ ਵਿੱਚ ਮਦਦ ਕਰਨ ਲਈ ਬਹੁਤ ਉਤਸ਼ਾਹਿਤ ਹਾਂ। ਗਾਲਸਟਨ ਨੇ ਕਿਹਾ ਕਿ ਸਕੋਸ਼ੀਆ ਬੈਂਕ ਦੇ ਨਾਲ ਸਾਡਾ ਸਹਿਯੋਗ ਦਰਸਾਉਂਦਾ ਹੈ ਕਿ ਨਵੇਂ ਆਉਣ ਵਾਲਿਆਂ ਨੂੰ ਡਿਜੀਟਲ ਬੈਂਕਿੰਗ ਅਨੁਭਵਾਂ ਦੇ ਵਿੱਚ ਸਹਿਜੇ ਹੀ ਜੋੜ ਕੇ ਵੱਡੇ ਪੱਧਰਾਂ ਤੇ ਸੇਵਾ ਦਿੱਤੀ ਜਾ ਸਕਦੀ ਹੈ। ਇਹ ਇੱਕ ਵੱਡੀ ਰੁਕਾਵਟ ਨੂੰ ਦੂਰ ਕਰਦਾ ਹੈ, ਜਿਸ ਨੇ ਇਤਿਹਾਸਿਕ ਤੌਰ ਤੇ ਲੱਖਾਂ ਨਵੇਂ ਆਉਣ ਵਾਲਿਆਂ ਨੂੰ ਆਪਣੇ ਦੇਸ਼ ਦੇ ਵਿੱਚ ਸਥਾਪਿਤ ਕ੍ਰੈਡਿਟ ਇਤਿਹਾਸ ਦੇ ਬਾਵਜੂਦ ਪਹੁੰਚਣ ਤੇ ਦੁਬਾਰਾ ਸ਼ੁਰੂਆਤ ਕਰਨ ਦੇ ਲਈ ਮਜਬੂਰ ਕੀਤਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡਾ ਦੇ ਵਿੱਚ ਨਵੇਂ ਆਏ ਹੋਏ ਇਮੀਗ੍ਰੈਂਟਸ ਦੇ ਲਈ ਇੱਕ ਨਿਵੇਕਲੀ ਪਹਿਲ ਕਰਦਿਆਂ ਸਕੋਸ਼ੀਆ ਬੈਂਕ ਦੇ ਵੱਲੋਂ ਗਾਹਕਾਂ ਨੂੰ ਕ੍ਰੈਡਿਟ ਕਾਰਡ ਦੀ ਅਰਜ਼ੀ ਡਿਜੀਟਲ ਤਰੀਕੇ ਦੇ ਨਾਲ ਦੇ ਸਕਣ ਦੀ ਸਹੂਲਤ ਦਿੱਤੀ ਗਈ ਹੈ। ਬੈਂਕ ਦਾ ਦਾਅਵਾ ਹੈ ਕਿ ਆਨਲਾਈਨ ਤਰੀਕੇ ਦੇ ਨਾਲ ਕ੍ਰੈਡਿਟ ਕਾਰਡ ਦੀ ਅਰਜ਼ੀ ਦੀ ਸਹੂਲਤ ਦੇਣ ਵਾਲਾ ਉਹ ਪਹਿਲਾ ਬੈਂਕ ਹੈ। ਸਕੋਸ਼ੀਆ ਬੈਂਕ ਦਾ ਕਹਿਣਾ ਹੈ ਕਿ ਨਵੇਂ ਆਏ ਹੋਏ ਇਮੀਗ੍ਰੈਂਟਸ ਦੀ ਸ਼੍ਰੇਣੀ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਟਸ ਤੋਂ ਇਲਾਵਾ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਵਰਕ ਪਰਮਿਟ ਹੋਲਡਰ ਵੀ ਸ਼ਾਮਲ ਨੇ, ਜੋ ਕੈਨੇਡਾ ਵਿੱਚ 5 ਸਾਲ ਤੋਂ ਘੱਟ ਸਮੇਂ ਤੋਂ ਰਹਿ ਰਹੇ ਨੇ। ਕੈਨੇਡਾ ਦੇ ਇੱਕ ਸਥਾਨਕ ਮੀਡੀਆ ਦੇ ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਸਕੋਸ਼ੀਆ ਬੈਂਕ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਕਿੰਗਸਲੇ ਚੱਕ ਨੇ ਕਿਹਾ ਕਿ ਕੈਨੇਡਾ ਆਉਣ ਵਾਲੇ ਨਵੇਂ ਪ੍ਰਵਾਸੀ ਆਨਲਾਈਨ ਚੈਕਿੰਗ, ਬਚਤ ਅਤੇ ਕ੍ਰੈਡਿਟ ਕਾਰਡ ਖਾਤੇ ਖੋਲ੍ਹ ਸਕਦੇ ਨੇ, ਜਿਸ ਦੇ ਨਾਲ ਬ੍ਰਾਂਚਾਂ ਦੇ ਵਿੱਚ ਜਾਣ ਦੀ ਜ਼ਰੂਰਤ ਘਟ ਜਾਂਦੀ ਹੈ। ਕਿੰਗਸਲੇ ਚੱਕ ਨੇ ਕਿਹਾ ਕਿ ਸੁਵਿਧਾ ਜਿੱਥੇ ਗਾਹਕਾਂ ਦੇ ਲਈ ਆਰਾਮਦਾਇਕ ਹੋਵੇਗੀ, ਉੱਥੇ ਹੀ ਤੇਜ਼ ਸੇਵਾ ਵੀ ਮਿਲ ਸਕੇਗੀ। ਨਵੇਂ ਆਉਣ ਵਾਲੇ ਪ੍ਰਵਾਸੀਆਂ ਨੂੰ ਕ੍ਰੈਡਿਟ ਕਾਰਡ ਦੇਣ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਕਿੰਗਸਲੇ ਚੱਕ ਨੇ ਦੱਸਿਆ ਕਿ ਉਹਨਾਂ ਦੇ ਬੈਂਕ ਵੱਲੋਂ ਕ੍ਰੈਡਿਟ ਵਿਸ਼ਲੇਸ਼ਣ ਕੰਪਨੀ ਨੋਵਾ ਕ੍ਰੈਡਿਟ ਦੇ ਨਾਲ 2023 ਦੇ ਵਿੱਚ ਭਾਈਵਾਲੀ ਕੀਤੀ ਗਈ ਸੀ। 2023 ਦੇ ਵਿੱਚ ਨੋਵਾ ਕ੍ਰੈਡਿਟ ਦੇ ਨਾਲ ਭਾਈਵਾਲੀ ਕਰਨ ਵਾਲਾ ਪਹਿਲਾ ਕੈਨੇਡੀਅਨ ਬੈਂਕ ਸੀ ਅਤੇ ਹੁਣ ਡਿਜੀਟਲ ਕ੍ਰੈਡਿਟ ਕਾਰਡ ਅਰਜ਼ੀ ਦੀ ਪ੍ਰਕਿਰਿਆ ਕਰਨ ਵਾਲਾ ਵੀ ਪਹਿਲਾ ਬੈਂਕ ਹੈ। ਬੈਂਕ ਦੇ ਵੱਲੋਂ ਇੱਕ ਕਥਨ ਹੈ। ਡਿਜੀਟਲ ਬੈਂਕਿੰਗ ਬਾਰੇ ਇੱਕ ਸਵਾਲ ਦੇ ਜਵਾਬ ਦੇ ਵਿੱਚ ਕਿੰਗਸਲੇ ਚੱਕ ਨੇ ਕਿਹਾ ਕਿ ਨਵੇਂ ਆਏ ਹੋਏ ਇਮੀਗ੍ਰੈਂਟਸ ਦੇ ਅਨੁਭਵਾਂ ਤੋਂ ਉਹਨਾਂ ਨੂੰ ਪਤਾ ਲੱਗਿਆ ਹੈ ਕਿ ਉਕਤ ਪ੍ਰਵਾਸੀਆਂ ਦੇ ਦੇਸ਼ਾਂ ਵਿੱਚ ਡਿਜੀਟਲ ਬੈਂਕਿੰਗ ਕੈਨੇਡਾ ਨਾਲੋਂ ਵਧੇਰੇ ਉੱਨਤ ਹੈ। ਚੱਕ ਨੇ ਕਿਹਾ, ਇਮੀਗ੍ਰੈਂਟ ਬੈਂਕ ਵਿੱਚ ਜਾ ਕੇ ਵੀ ਬੈਂਕ ਸੇਵਾਵਾਂ ਲੈ ਸਕਦੇ ਨੇ, ਪਰ ਆਨਲਾਈਨ ਤਰੀਕੇ ਦੇ ਨਾਲ ਉਹਨਾਂ ਦਾ ਸਮਾਂ ਬਚੇਗਾ। ਕਿੰਗਸਲੇ ਚੱਕ ਦੇ ਮੁਤਾਬਕ ਨੋਵਾ ਕ੍ਰੈਡਿਟ ਗਾਹਕਾਂ ਦੀ ਪੁਰਾਣੇ ਦੇਸ਼ ਦੀ ਹਿਸਟਰੀ ਦੀ ਜਾਣਕਾਰੀ ਹਾਸਲ ਕਰਕੇ ਗਾਹਕਾਂ ਨੂੰ ਕੈਨੇਡਾ ਵਿੱਚ ਕ੍ਰੈਡਿਟ ਕਾਰਡ ਦੀ ਅਰਜ਼ੀ ਦੇਣ ਦੇ ਵਿੱਚ ਮਦਦ ਕਰੇਗਾ। ਦੱਸਣਯੋਗ ਹੈ ਕਿ ਕੈਨੇਡਾ ਵਿੱਚ ਕ੍ਰੈਡਿਟ ਹਿਸਟਰੀ ਦੀ ਅਣਹੋਂਦ ਹੋਣ ਦੇ ਕਾਰਨ ਬਹੁਤ ਸਾਰੇ ਇਮੀਗ੍ਰੈਂਟਸ ਨੂੰ ਜਾਂ ਤਾਂ ਕ੍ਰੈਡਿਟ ਕਾਰਡ ਨਹੀਂ ਮਿਲਦਾ ਜਾਂ ਤਾਂ ਬਹੁਤ ਘੱਟ ਰਕਮ ਦਾ ਕ੍ਰੈਡਿਟ ਕਾਰਡ ਮਿਲਦਾ ਹੈ। ਚੱਕ ਨੇ ਕਿਹਾ, ਬਿਨੈਕਾਰਾਂ ਦੀ ਸਹਿਮਤੀ ਤੋਂ ਬਾਅਦ ਹੀ ਨੋਵਾ ਕ੍ਰੈਡਿਟ ਗਾਹਕਾਂ ਦੀ ਕ੍ਰੈਡਿਟ ਹਿਸਟਰੀ ਦੀ ਜਾਂਚ ਕਰਕੇ ਰਿਪੋਰਟ ਸੌਂਪੇਗੀ। ਸਕੋਸ਼ੀਆ ਬੈਂਕ ਦੇ ਅਧਿਕਾਰੀ ਕਿੰਗਸਲੇ ਚੱਕ ਦਾ ਕਹਿਣਾ ਹੈ ਕਿ ਗਾਹਕਾਂ ਦੇ ਵੱਲੋਂ ਕ੍ਰੈਡਿਟ ਹਿਸਟਰੀ ਦੀ ਜਾਂਚ ਦੇ ਲਈ ਅਰਜ਼ੀ ਦੇਣਾ ਲਾਜ਼ਮੀ ਨਹੀਂ ਹੈ ਅਤੇ ਉਹਨਾਂ ਨੂੰ ਇਸ ਦੇ ਬਗੈਰ ਵੀ ਕ੍ਰੈਡਿਟ ਕਾਰਡ ਮਿਲ ਸਕਦਾ ਹੈ, ਪਰ ਆਪਣੇ ਦੇਸ਼ ਦੇ ਵਿੱਚ ਵਧੀਆ ਹਿਸਟਰੀ ਹੋਣ ਦੇ ਕਾਰਨ ਉਹ ਵੱਡੀ ਰਕਮ ਵਾਲੇ ਕਾਰਡ ਦੇ ਲਈ ਯੋਗ ਹੋ ਸਕਦੇ ਨੇ। ਨੋਵਾ ਕ੍ਰੈਡਿਟ ਦੇ ਮੁੱਖ ਸੰਚਾਲਨ ਅਧਿਕਾਰੀ ਕੋਲਿਨ ਗਾਲਸਟਨ ਨੇ ਇੱਕ ਪ੍ਰੈਸ ਰਿਲੀਜ਼ ਦੇ ਵਿੱਚ ਕਿਹਾ ਕਿ ਅਸੀਂ ਕੈਨੇਡਾ ਵਿੱਚ ਨਵੇਂ ਆਉਣ ਵਾਲੇ ਨੂੰ ਪਹੁੰਚਣ ਅਤੇ ਵਧਣ ਫੁੱਲਣ ਦੇ ਵਿੱਚ ਮਦਦ ਕਰਨ ਲਈ ਬਹੁਤ ਉਤਸ਼ਾਹਿਤ ਹਾਂ। ਗਾਲਸਟਨ ਨੇ ਕਿਹਾ ਕਿ ਸਕੋਸ਼ੀਆ ਬੈਂਕ ਦੇ ਨਾਲ ਸਾਡਾ ਸਹਿਯੋਗ ਦਰਸਾਉਂਦਾ ਹੈ ਕਿ ਨਵੇਂ ਆਉਣ ਵਾਲਿਆਂ ਨੂੰ ਡਿਜੀਟਲ ਬੈਂਕਿੰਗ ਅਨੁਭਵਾਂ ਦੇ ਵਿੱਚ ਸਹਿਜੇ ਹੀ ਜੋੜ ਕੇ ਵੱਡੇ ਪੱਧਰਾਂ ਤੇ ਸੇਵਾ ਦਿੱਤੀ ਜਾ ਸਕਦੀ ਹੈ। ਇਹ ਇੱਕ ਵੱਡੀ ਰੁਕਾਵਟ ਨੂੰ ਦੂਰ ਕਰਦਾ ਹੈ, ਜਿਸ ਨੇ ਇਤਿਹਾਸਿਕ ਤੌਰ ਤੇ ਲੱਖਾਂ ਨਵੇਂ ਆਉਣ ਵਾਲਿਆਂ ਨੂੰ ਆਪਣੇ ਦੇਸ਼ ਦੇ ਵਿੱਚ ਸਥਾਪਿਤ ਕ੍ਰੈਡਿਟ ਇਤਿਹਾਸ ਦੇ ਬਾਵਜੂਦ ਪਹੁੰਚਣ ਤੇ ਦੁਬਾਰਾ ਸ਼ੁਰੂਆਤ ਕਰਨ ਦੇ ਲਈ ਮਜਬੂਰ ਕੀਤਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।